ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼ੁਰੂ ਦੇ ਵਿੱਚ ਇੱਕ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਅੱਜ ਦੀ ਵੀਡੀਓ ਜਿਹੜੀ ਸੀਤਾ ਰਮਨ ਸਾਡੇ ਦੇਸ਼ ਦੇ ਵਿੱਤ ਮੰਤਰੀ ਤੇ ਹੋਈ FIR ਬਾਰੇ ਹੈ। ਬੰਗਲੁਰੂ ਦਾ ਇੱਕ ਥਾਣਾ ਹੈ ਤਿਲਕ ਨਗਰ। ਤਿਲਕ ਨਗਰ ਥਾਣੇ ਵਿੱਚ ਨਿਰਮਲਾ ਸੀਤਾ ਰਮਨ ਵਿੱਤ ਮੰਤਰੀ ਜਿਹੜੇ ਸਾਡੇ ਨੇ, ਉਹਨਾਂ ਦੇ ਖਿਲਾਫ FIR ਦਰਜ ਹੋਈ ਹੈ। ਇਸ FIR ਨੇ ਪੂਰੀ ਭਾਰਤੀ ਜਨਤਾ ਪਾਰਟੀ ਨੂੰ ਸੱਚਮੁੱਚ ਹੀ ਮੁਸ਼ਕਲ 'ਚ ਪਾ ਦਿੱਤਾ। ਇਹ ਕੀ ਹੈ ਵੈਸੇ? ਇਹ ਕੀਤੀ ਕਿਉਂ ਹੈ? ਪਹਿਲੀ ਤਾਂ ਗੱਲ ਹੈ, ਹਾਈ ਕੋਰਟ ਦੇ ਆਦੇਸ਼ ਤੇ ਹੋਈ ਹੈ ਇਹ FIR। ਇਹਦੇ ਅਨੁਸਾਰ ਸੀਤਾ ਰਮਨ ਤੇ ਉਹਦੇ ਨਾਲ ਦੋ ਚਾਰ ਹੋਰ ਬੰਦੇ ਨੇ, ਜਿਹੜੇ ਕੁਝ ਏਜੰਸੀਜ਼ ਨੇ, ਜਿਹੜੇ ਲੋਕਾਂ ਨੂੰ ਡਰਾਉਂਦੇ ਸੀ, ਡਰਾ ਕੇ ਉਹਨਾਂ ਤੋਂ ਪੈਸੇ ਉਗਰਾਉਂਦੇ ਸੀ। ਅਸਲ ਦੇ ਵਿੱਚ ਇਹ 8000 ਕਰੋੜ ਦਾ ਮਾਮਲਾ ਹੈ। ਇਹ ਜਿਹੜੇ ਕੁਝ ਲੋਕ ਉਹਦੇ ਨਾਲ ਸੀ ਨਾ, ਇਹ ਕੇਂਦਰੀ ਜਾਂਚ ਏਜੰਸੀਆਂ ਦੇ ਸੀ। ਉਹ 8000 ਕਰੋੜ ਦੀ ਵਸੂਲੀ ਹੋਈ ਹੈ, FIR ਦੇ ਵਿੱਚ ਕਿਹਾ ਗਿਆ ਹੈ। ਹੁਣ ਜਨ ਅਧਿਕਾਰ ਸੰਘਰਸ਼ ਪ੍ਰੀਸ਼ਦ ਹੈ, ਉਹਦਾ ਜਿਹੜਾ ਹੈ ਸਹਿ ਪ੍ਰਧਾਨ ਹੈ, ਉਪ ਪ੍ਰਧਾਨ ਹੈ ਆਦਰਸ਼ ਆਇਰ। ਉਹਨੇ ਬੰਗਲੁਰੂ ਦੀ ਜਨ ਪ੍ਰਤੀਨਿਧੀਆਂ ਦੀ ਅਦਾਲਤ 'ਚ ਇੱਕ ਸ਼ਿਕਾਇਤ ਦਰਜ ਕਰਵਾਈ ਸੀ। ਕੀ ਕਿਹਾ ਸੀ? ਜਿਸ ਵਿੱਚ ਦੋਸ਼ ਲਾਇਆ ਸੀ ਕਿ ਇਹ ਡਰਾ ਧਮਕਾ ਕੇ ਸਾਨੂੰ ਚੋਣ ਬਾਂਡਸ ਖਰੀਦਦੇ ਨੇ, ਇਲੈਕਟ੍ਰੋਨਿਕ ਜਿਹੜੇ ਬੌਂਡ ਸੀ ਨਾ, ਇਹ ਡਰਾ ਕੇ ਖਰੀਦਦੇ ਸੀ, ਉਹਦੇ ਰਾਹੀਂ ਵਸੂਲੀ ਕੀਤੀ ਹੈ, ਇਹ ਕਿਹਾ। ਕੋਰਟ ਨੇ ਸ਼ਿਕਾਇਤ ਦੀ ਇੱਕ ਕਾਪੀ ਥਾਣੇ ਭੇਜਤੀ ਤਿਲਕ ਨਗਰ ਦੇ, ਵੀ ਇਹ ਦੇਖ ਲਓ, ਇਹ ਤੇ ਕਾਰਵਾਈ ਕਰੋ। ਇਸ ਕਰਕੇ ਮੈਂ ਕਹਿਣਾ ਹੈ ਕਿ ਭਾਰਤੀ ਜਨਤਾ ਪਾਰਟੀ ਬੁਰੀ ਤਰੀਕੇ ਨਾਲ ਫਸੀ ਹੈ। ਸ਼ਿਕਾਇਤਕਰਤਾ ਕੀ ਕਹਿੰਦਾ ਹੈ? ਕਹਿੰਦਾ ਸੀਤਾ ਰਮਨ ਵਿੱਤ ਮੰਤਰੀ ਜਿਹੜੇ ਨੇ, ਇਹ ED ਦੇ ਜਿਹੜੇ ਅਫਸਰ ਸੀ, ਉਹਨਾਂ ਨੂੰ ਕਹਿੰਦੀ ਸੀ ਵੀ ਤੁਸੀਂ ਜਬਰਨ ਵਸੂਲੀ ਕਰੋ, ਉਹਦੇ ਰਾਹੀਂ ਕਰਵਾਈ ਹੈ। ਤੇ ਇਹਦੇ ਚ ਇਕੱਲਾ ਹੀ ਨਹੀਂ, ਹੋਰ BJP ਦੇ ਕਾਫੀ ਲੋਕ ਇਹਦੇ ਨਾਲ ਸਹਿਯੋਗ ਸੀ ਇਸ ਕੰਮ ਦੇ ਵਿੱਚ। ਸ਼ਿਕਾਇਤ 'ਚ ED ਦੇ ਅਧਿਕਾਰੀ ਤਾਂ ਸ਼ਾਮਲ ਹਨ ਹੀ, ਨਾਲ ਕਰਨਾਟਕਾ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਸਾਂਸਦ ਨਲਿਨ ਕੁਮਾਰ ਕਤੀਲ ਦਾ ਨਾਮ ਵੀ ਹੈ।
ਤੇ BJP ਦਾ ਜਿਹੜਾ ਕਰਨਾਟਕਾ ਦਾ ਪ੍ਰਧਾਨ ਹੈ BY Vijayendra, ਉਹ ਵੀ ਸ਼ਾਮਲ ਹੈ, ਹੋਰ ਨੇਤਾ ਵੀ ਸ਼ਾਮਲ ਨੇ ਇਸ FIR ਦੇ ਵਿੱਚ। ਇਸ ਕਰਕੇ ਕਹਿਣਾ ਕਿ ਭਾਜਪਾ ਲਈ ਇਹ ਮੁਸ਼ਕਲ ਬਣ ਜਾਣੀ ਹੈ। ਦੋਸ਼ ਵੀ ਕੋਈ ਛੋਟਾ ਨਹੀਂ, 8000 ਕਰੋੜ ਦੀ ਵਸੂਲੀ ਦਾ ਹੈ, ਜਬਰਨ ਵਸੂਲੀ ਦਾ ਇਹ ਕੰਮ ਹੈ ਸਾਡੇ ਲੀਡਰਾਂ ਦਾ। ਇਹਦੇ ਮੁਤਾਬਕ ਇਹ ਕਰਦੇ ਕੀ ਸੀ? ਇਹ ਜਿਹੜੇ ਨਾ ਵੱਡੇ ਵੱਡੇ ਕੰਪਨੀਆਂ, ਕਾਰਪੋਰੇਟ ਜਿਹੜੇ ਸੈਕਟਰ ਦੇ ਵੱਡੇ ਅਦਾਰੇ ਨੇ, ਉਹਨਾਂ ਦੇ ਉੱਚ ਅਧਿਕਾਰੀਆਂ ਨੂੰ ਡਰਾਉਂਦੇ ਸੀ, ਛਾਪਿਆਂ ਦਾ ਡਰ ਦਿੰਦੇ ਸੀ, ਗ੍ਰਿਫਤਾਰੀਆਂ ਦਾ ਡਰ ਦਿੰਦੇ ਸੀ ਤੇ ਫਿਰ ਕਹਿੰਦੇ ਸੀ ਤੁਸੀਂ ਚੋਣ ਬੌਂਡ ਖਰੀਦੋ ਤੇ ਦਿਓ ਭਾਰਤੀ ਜਨਤਾ ਪਾਰਟੀ ਨੂੰ। ਇਹ ਵੀ ਸੀ। ਤੇ ਇੱਥੇ ਜਿਹੜਾ ਇਹ ਵੀ ਦੱਸਣਾ ਕਾਫੀ ਜ਼ਰੂਰੀ ਹੈ ਕਿ ਜਿਹੜੀ ਨਾ ਇਹ ਚੋਣ ਬਾਂਡ ਵਾਲਾ ਚੱਕਰ ਹੈ, ਤੁਹਾਨੂੰ ਬੈਕਗ੍ਰਾਉਂਡ ਦੱਸ ਦਈਏ ਥੋੜ੍ਹੀ। ਇਹ ਫਰਵਰੀ 24 ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਕੇਸ ਆਇਆ ਸੀ। ਅਸਲ ਦੇ ਵਿੱਚ ਇਹ ਬਾਂਡ ਤਾਂ ਜਿਹੜੇ 19 ਦੀ ਸਕੀਮ ਹੈ ਇਲੈਕਟੋਰਲ ਬਾਂਡ ਦੀ, ਜਿਸ ਨੂੰ 24 ਦੇ ਵਿੱਚ ਗੈਰ ਸੰਵਿਧਾਨਕ, ਅਸੰਵਿਧਾਨਕ ਕਰਾਰ ਦਿੱਤਾ ਸੀ ਸੁਪਰੀਮ ਕੋਰਟ ਨੇ, ਇਹ ਤੁਹਾਨੂੰ ਯਾਦ ਹੋਊ। ਤੇ ਇਹ ਕਿਹਾ ਸੀ ਕਿ ਇਹ ਤਾਂ ਸੂਚਨਾ ਦਾ ਅਧਿਕਾਰ, ਰਾਈਟ ਟੂ ਇਨਫੋਰਮੇਸ਼ਨ ਜੋ ਹੈ, ਉਹ ਵੀ ਸਾਤੋਂ ਖੋਹ ਲਿਆ, ਕਿਉਂਕਿ ਇਹਦੇ ਬਾਰੇ ਲੋਕਾਂ ਨੂੰ ਕੁਝ ਨਹੀਂ ਦੱਸਿਆ ਜਾਂਦਾ ਸੀ। ਸਰਕਾਰ ਜਿਹੜੇ ਬੰਦੇ, ਜਿਹੜੀਆਂ ਕੰਪਨੀਆਂ ਚੋਣ ਬੌਂਡ ਖਰੀਦਦੀਆਂ ਸੀ, ਉਹਦਾ ਨਾਂ ਨਹੀਂ ਉਜਾਗਰ ਕਰਦੀਆਂ ਸੀ ਵੀ ਕਿਹਨੇ ਕਿਹਨੂੰ ਕਿੰਨਾ ਪੈਸਾ ਦਿੱਤਾ, ਇਹ ਨਹੀਂ ਦੱਸਦੀਆਂ ਸੀ। ਸਾਡੀ ਰਾਈਟ ਟੂ ਇਨਫੋਰਮੇਸ਼ਨ ਕਿੱਥੇ ਹੈ? ਸੂਚਨਾ ਦਾ ਅਧਿਕਾਰ ਕਿੱਥੇ ਹੈ? ਉਹ ਤੇ ਤਾਂ ਡਾਕਾ ਵੱਜ ਗਿਆ ਸੀ। ਇਹ ਵੀ ਇੱਕ ਉਹਦੇ ਚ ਸੀ। ਤੇ ਇਹ ਲੋਕ, ਸਰਕਾਰ ਤਾਂ ਕਹਿੰਦੀ ਸੀ ਲੋਕਾਂ ਨੇ ਕੀ ਲੈਣਾ ਇਹ ਤੋਂ, ਲੋਕਾਂ ਨੂੰ ਕਿਉਂ ਦੱਸੀਏ ਕਿਹੜੀ ਪਾਰਟੀ ਨੇ ਕਿਸ ਤੋਂ ਕਿੰਨਾ ਪੈਸਾ ਲਿਆ ਜਾਂ ਕਿਹਨੇ ਕਿਹਨੂੰ ਕਿੰਨਾ ਚੰਦਾ ਦਿੱਤਾ। ਇਹ ਲੋਕਤੰਤਰ ਹੈ, ਲੋਕ ਚਾਹੁੰਦੇ ਸੀ ਪਤਾ ਲੱਗੇ। ਇਹ ਜਿਹੜੇ ਬੌਂਡ ਸੀ SBI ਰਾਹੀਂ ਖਰੀਦਦੇ ਸੀ। ਹੁਣ SBI ਜਿਹੜੀ ਹੈ, ਸਟੇਟ ਬੈਂਕ ਆਫ ਇੰਡੀਆ, ਇਹ ਵੀ ਸਰਕਾਰ ਦੇ ਮੁਤਾਬਕ ਚੱਲਦੀ ਸੀ। ਮਤਲਬ ਪਤਾ ਤਾਂ ਲੱਗੇ ਨਾ ਸਰਕਾਰ ਕਿੱਥੋਂ ਕਿੰਨੇ ਪੈਸੇ ਕਿਹੜੀ ਪਾਰਟੀ ਨੂੰ ਮਿਲੇ ਨੇ, ਬਿਲਕੁਲ ਨਹੀਂ ਪਤਾ ਲੱਗਿਆ। SBI ਵੀ ਸਰਕਾਰ ਦੇ ਮੁਤਾਬਕ ਚੱਲਦੀ ਸੀ। ਬੈਂਕ ਨੂੰ ਜਦੋਂ ਕਿਹਾ ਨਾ ਸੁਪਰੀਮ ਕੋਰਟ ਨੇ, ਤੁਹਾਡੇ ਯਾਦ ਹੋਊ, ਕਹੇ ਜੀ ਸਾਡੇ ਤਾਂ 3 ਮਹੀਨੇ ਲੱਗਣਗੇ ਜੀ ਇਸ ਕੰਮ ਨੂੰ, ਇੰਨੀ ਜਲਦੀ ਨਹੀਂ ਕਰ ਸਕਦੇ। ਉਹ ਤਾਂ DY Chandrachud chief justice ਸਾਹਿਬ ਸੀ, ਜਿਨ੍ਹਾਂ ਨੇ ਐਸੀ ਘੁਰਕੀ ਮਾਰੀ ਤੇ ਫਿਰ ਬੈਂਕ ਨੂੰ ਇਹ ਜਨਤਕ ਕਰਨੇ ਪਏ, ਅਪਲੋਡ ਕਰਨੇ ਪਏ, ਨਹੀਂ ਤਾਂ ਇਹ ਜਵਾਬ ਦਿੱਤੇ ਸੀ ਕਿ ਚੋਣ ਤੋਂ ਪਹਿਲਾਂ ਤਾਂ ਬਿਲਕੁਲ ਨਹੀਂ ਸਰਕਾਰ ਚਾਹੁੰਦੀ ਸੀ।
ਤੇ ਫਿਰ ਜਦੋਂ ਪਤਾ ਲੱਗ ਗਿਆ ਵੀ ਕਿੱਥੋਂ ਕਿਹਦੇ ਕੋਲ ਪੈਸਾ ਗਿਆ ਹੈ, ਤੇ ਉਸ ਤੋਂ ਬਾਅਦ ਹੀ ਪਤਾ ਲੱਗਿਆ ਨਾ ਵੀ ਆ ਛਾਪੇਮਾਰੀਆਂ ਦਾ, ਗ੍ਰਿਫਤਾਰੀਆਂ ਦਾ ਕੀ ਡਰ ਸੀ। ਤੇ ਫਿਰ ਇਹ ਵੀ ਪਤਾ ਲੱਗ ਗਿਆ ਆ ਜਿਹੜੀ ED ਹੈ, IT ਹੈ, CBI ਹੈ, ਇਹਨਾਂ ਦੀ ਦੁਰਵਰਤੋਂ ਕਿਵੇਂ ਹੋਈ ਹੈ ਅਸਲ ਉਦੋਂ ਬਾਅਦ ਪਤਾ ਲੱਗਿਆ। ਦੇਖੋ, ਜਿਹੜੀ ED ਹੈ ਤੇ IT ਹੈ, ਇਨਕਮ ਟੈਕਸ ਡਿਪਾਰਟਮੈਂਟ ਹੈ, ਇਹ ਤਾਂ ਸਿੱਧਾ ਵਿੱਤ ਮੰਤਰੀ ਦੇ ਅਧੀਨ ਆਉਂਦਾ ਹੈ। ਇਸੇ ਕਰਕੇ ਤਾਂ ਸਭ ਤੋਂ ਪਹਿਲਾਂ ਸੀਤਾਰਮਣ ਦਾ ਨਾਮ ਆਉਂਦਾ ਹੈ। ਜਿਹੜੀ ਸ਼ੱਕ ਦੀ ਸੂਈ ਸੀਤਾਰਮਣ ਪਰ ਕਿਉਂ ਘੁੰਮਦੀ ਹੈ? ਇਸੇ ਕਰਕੇ ਕਿ ਵੈਸੇ ਸੀਤਾਰਮਨ, ਵਿੱਤ ਮੰਤਰੀ ਨਿਰਮਲਾ ਸੀਤਾਰਮਨ, ਉਹ ਤਾਂ ਇੱਕ ਕਿਸਮ ਦੀ ਪਪਟ ਹੈ, ਕਠਪੁਤਲੀ ਹੈ। ਉਹ ਤਾਂ ਜੋ ਮੋਦੀ ਸਾਹਿਬ ਕਹਿੰਦੇ ਨੇ, ਜੋ ਅਮਿਤ ਸ਼ਾਹ ਕਹਿੰਦੇ ਨੇ, ਉਹੀ ਕਰਦੀ ਹੈ ਤੇ ਬਚਾਉਂਦੇ ਵੀ ਉਹੀ ਰਹੇ ਨੇ। ਇਹ ਵੀ ਨਹੀਂ ਗੱਲ, ਉਹਨਾਂ ਦੇ ਪਿੱਛੇ ਜਾ ਕੇ ਖੜ ਜਾਂਦੀ ਸੀ। ਤੋ ਇਹ ਜਿਹੜਾ FIR ਵਾਲਾ ਖੁਲਾਸਾ ਹੈ, ਇਹ ਉਸੇ ਕੜੀ 'ਚ ਹੈ ਜਿਹੜਾ ਮੈਂ ਦੱਸ ਰਿਹਾ, ਜੋ ਸੁਪਰੀਮ ਕੋਰਟ ਨੇ ਕੀਤਾ ਸੀ ਕਿ ਤੁਸੀਂ ਜਨਤਕ ਕਰੋ ਨਾਂ ਕੀਹਤੋਂ ਕਿਹੜੀ ਕੰਪਨੀ ਨੇ ਬੌਂਡ ਖਰੀਦੇ। ਇਕੱਲੇ ਹੀ ਨਹੀਂ ਹੋਇਆ ਉੱਥੇ, ਇਹ ਵੀ ਤੁਹਾਡੇ ਯਾਦ ਹੋਊ, ਇਹ ਵੀ ਹੋਇਆ ਵੀ ਜਿਹਤੋਂ ਬੌਂਡ ਖਰੀਦੇ ਗਏ ਜਿਹੜੀ ਕੰਪਨੀ ਨੂੰ, ਉਹਨੂੰ ਠੇਕੇ ਵੀ ਦਿੱਤੇ ਗਏ, ਉਹਨੂੰ ਫਾਇਦਾ ਵੀ ਪਹੁੰਚਾਇਆ ਗਿਆ। ਆਹ ਦੇਖਿਆ ਨਹੀਂ ਜਿਹੜੀਆਂ 53 ਦਵਾਈਆਂ ਦੀ ਲਿਸਟ ਆਈ ਹੈ, ਪੰਜ ਕੰਪਨੀਆਂ ਜਿਹੜੀਆਂ ਨਕਲੀ ਦਵਾਈਆਂ ਨੇ, ਫਰਜ਼ੀ ਦਵਾਈਆਂ ਨੇ, ਮਾਪਦੰਡਾਂ ਤੇ ਪੂਰੀਆਂ ਨਹੀਂ ਉਤਰਦੀਆਂ, ਉਹ ਤੋਂ ਵੀ ਬੌਂਡ ਹੀ ਖਰੀਦੇ ਸੀ, ਉਹਨਾਂ ਨੂੰ ਕੁਛ ਨਹੀਂ ਕਿਹਾ ਗਿਆ। ਬਹੁਤ ਸਾਰਾ ਕੁਛ ਐਸਾ ਆ ਗਿਆ ਜਿਹੜਾ ਭਾਰਤੀ ਜਨਤਾ ਪਾਰਟੀ ਨੇ, ਸਰਕਾਰ ਨੇ ਪੈਸੇ ਵੀ ਲਏ, ਉਹਨਾਂ ਨੂੰ ਫਾਇਦਾ ਵੀ ਪਹੁੰਚਾਇਆ। ਤੋ ਇਹ ਸਾਰਾ ਕੁਛ ਜਿਹੜਾ ਕਹਿੰਦੇ ਰਹੇ ਨਾ ਕਿ ਅਸੀਂ ਬਹੁਤ ਇਮਾਨਦਾਰ ਹਾਂ, ਉਹ ਸਾਰਾ ਕੁਛ ਉਹਦੀ ਪੋਲ ਖੋਲ੍ਹਤੀ। ਇਹ ਤਾਂ ਕਹਿੰਦੇ ਸੀ ਨਾ, ਅਸੀਂ ਤਾਂ ਜਿਹੜੇ ਮੋਦੀ ਸਾਹਿਬ ਦੇ ਸੁਣਿਆ ਸੀ, ਮੈਂ ਆਪਦੇ ਅਧਿਕਾਰੀਆਂ ਨੂੰ ਛੁੱਟੀ ਦਿੱਤੀ ਹੈ ਕਿ ਉਹ ਭ੍ਰਿਸ਼ਟਾਚਾਰ ਰੋਕਣ। ਉਹ ਸੰਸਦ 'ਚ ਵੀ ਕਹਿੰਦੇ ਸੀ, ਮੀਡੀਆ 'ਚ ਬਾਹਰ ਆ ਕੇ ਵੀ ਕਹਿੰਦੇ ਸੀ। ਲੇਕਿਨ ਇਸ FIR ਨੇ ਸਾਬਤ ਕਰਤਾ ਕਿ ਬਿਲਕੁਲ ਇਹ ਝੂਠ ਬੋਲਦੇ ਸੀ। ਵਿਰੋਧੀ ਧਿਰ ਜਿਹੜਾ ਦੋਸ਼ ਲਾਉਂਦੇ ਸੀ, ਉਹਦੇ 'ਚ ਕਾਫੀ ਹੱਦ ਤੱਕ ਸੱਚਾਈ ਹੈ ਕਿ ਸਰਕਾਰ ਦੇ ਇਸ਼ਾਰੇ ਤੇ ਗ੍ਰਿਫਤਾਰੀਆਂ ਵੀ ਹੁੰਦੀਆਂ ਰਹੀਆਂ, ਛਾਪੇਮਾਰੀ ਵੀ ਹੁੰਦੀ ਰਹੀ, ਉਗਰਾਹੀ ਵੀ ਹੁੰਦੀ ਰਹੀ। ਇਹ ਜਿਹੜਾ ਸਿਲਸਿਲਾ ਹੈ, ਇਹ ਲਗਾਤਾਰ ਚੱਲਿਆ। ਇਲੈਕਟੋਰਲ ਬੌਂਡ ਜਿਹੜਾ ਹੈ ਨਾ, ਉਹਦਾ ਇਹ ਖੁਲਾਸਾ ਜਿਹੜਾ ਹੈ, ਇਹਨੇ ਨਾ ਬਹੁਤ ਕੁਝ ਸਾਡੇ ਦੇਸ਼ ਨੂੰ ਦੱਸਤਾ। ਇਹ ਖਾਸ ਤੌਰ ਤੇ ਜਿਹੜੀਆਂ ਕੰਪਨੀਆਂ ਨੂੰ ਫਾਇਦਾ ਪਹੁੰਚਾਇਆ ਹੈ, ਉਹ ਵੀ ਅੱਗੇ ਆਉਣਾ ਹੈ। ਹੁਣ ਜੋ ਮਰਜ਼ੀ ਭਾਜਪਾ ਕਹੇ ਕਿ ਅਸੀਂ ਇਮਾਨਦਾਰ ਹਾਂ, ਵਿਰੋਧੀ ਧਿਰ ਜਿਹੜੀ ਹੈ, ਨਾ ਖਾਊਂਗਾ ਨਾ ਖਾਣੇ ਦੇਊਂਗਾ, ਜੋ ਮੋਦੀ ਸਾਹਿਬ ਕਹਿੰਦੇ ਰਹੇ ਨੇ, ਜੋ ਮਰਜ਼ੀ ਕਹੀ ਜਾਣ, ਜੋ ਮਰਜ਼ੀ ਕਹਿਣ ਕਿ ਜ਼ੀਰੋ ਟਾਲਰੈਂਸ ਦੀ ਸਾਡੀ ਨੀਤੀ ਹੈ, ਜੇ ਤੁਹਾਡੀ ਨੀਤੀ ਹੈ ਨਾ, ਜਾਂਚ ਕਰਾਓ। ਇਹ FIR ਜਿਹੜੀ ਹੈ, ਇੱਥੇ ਜਾਂਚ ਕਰਾਓ, ਸੀਤਾਰਮਨ ਤੋਂ ਅਸਤੀਫਾ ਲਓ, ਵਿੱਤ ਮੰਤਰੀ ਅਸਤੀਫਾ ਦੇਵੇ ਤੇ ਪੂਰੀ ਜਾਂਚ ਹੋਵੇ।
ਇਹ ਹੋਊਗੀ ਨਹੀਂ, ਪਰ ਇਹ ਤੁਹਾਨੂੰ ਮੈਂ ਦੱਸਦਾ, ਲੇਕਿਨ ਹੋਣਾ ਚਾਹੀਦਾ। ਨੈਤਿਕਤਾ ਇਹ ਮੰਗ ਕਰਦੀ ਹੈ। ਪਰ ਤੁਹਾਨੂੰ ਲੱਗਦਾ ਹੈ ਕਿ ਸਾਡੇ ਦੇਸ਼ ਦੇ ਵਿੱਚ, ਸਾਡੇ ਨੇਤਾਵਾਂ ਦੇ ਵਿੱਚ ਨੈਤਿਕਤਾ ਹੈ? ਹੈ ਕੋਈ? ਬਿਲਕੁਲ ਨਹੀਂ। ਤੇ ਮੈਨੂੰ ਲੱਗਦਾ ਅਸਤੀਫਾ ਦੇਣਗੇ, ਪਰ ਨੈਤਿਕਤਾ ਮੰਗ ਕਰਦੀ ਹੈ ਕਿ ਸਾਡੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਅਸਤੀਫਾ ਦੇਣ ਤੇ ਇਹ ਜੋ FIR lodge ਹੋਈ ਹੈ, ਉਹ ਤੇ ਜਾਂਚ ਹੋਵੇ, ਕਾਰਵਾਈ ਹੋਵੇ, ਤਾਂ ਜਿਹੜਾ ਹੈ ਲੋਕ ਸੈਟੀਸਫਾਈ ਹੋਣਗੇ। ਦੇਖਦੇ ਹਾਂ ਕੁਝ ਹੁੰਦਾ ਕਿ ਨਹੀਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।